ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਹਾਂ ਦੋਸਤੋ ਬਾਈ ਹਰਵੇਲ ਸਿੰਘ ਦੇ ਫਾਰਮ ਤੇ।
ਉਹ ਬੱਚਾ ਫੜੋ।
ਚਾਰ ਪਸ਼ੂ ਦੋਸਤੋ ਅੱਜ ਦਿਖਾਉਣੇ ਆਪਾਂ ਤੁਹਾਨੂੰ, ਬਿਲਕੁਲ ਮੱਝਾਂ ਝੋਟੀਆਂ ਜਿਹੜੀਆਂ ਦੋਸਤੋ ਹੋਣਗੀਆਂ ਬਿਲਕੁਲ ਤਾਜ਼ੀਆਂ ਸੂਈਆਂ ਨੇ। ਜਿਹੜੇ ਪਸ਼ੂ ਦੋਸਤੋ ਗੱਭਣ, ਉਹਨਾਂ ਦੀ ਵੀ ਡਿਟੇਲ ਆਪਾਂ ਵੀਰ ਤੋਂ ਲੈ ਲਾਂਗੇ। ਅੱਜ 16 ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ ਦੋਸਤੋ। ਸਮਾਂ ਤੁਸੀਂ ਨੋਟ ਕਰ ਲਓ, ਕੋਈ ਸ਼ਾਮ ਦੇ 4 ਵਜੇ ਦਾ ਜਿਹੜਾ ਦੋਸਤੋ ਸਮਾਂ ਹੈ, ਠੀਕ ਆ। ਬਾਕੀ ਪਸ਼ੂ ਪੂਰੀ ਤਸੱਲੀ ਦੇ ਨਾਲ ਨਾਲ ਪ੍ਰੋਪਰ ਤੁਹਾਨੂੰ ਦਿਖਾਵਾਂਗੇ, ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਵੀਡੀਓ ਦੇ ਨਾਲ ਐਂਡ ਤੱਕ ਜਰੂਰ ਬਣੇ ਰਹੋ। ਸੋ ਕੱਲੀ ਕੱਲੀ ਇਨਫੋਰਮੇਸ਼ਨ ਹੈ ਜਿਹੜੀ ਦੋਸਤੋ ਪਸ਼ੂ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਆਓ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਇਸ ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਬਾਈ ਜੀ?
ਠੀਕ ਠਾਕ ਜੀ।
ਵਧੀਆ ਵੀਰੇ।
ਅੱਛਾ ਹਰਵੇਲ ਬਾਈ, ਹੋਰ ਠੀਕ ਠਾਕ?
ਵਧੀਆ, ਕਿਰਪਾ ਵਾਹਿਗੁਰੂ ਦੀ।
ਕਿਵੇਂ ਚੱਲੀ ਜਾਂਦੇ ਕੰਮ ਕਾਰ?
ਬਹੁਤ ਵਧੀਆ ਵੀਰ ਜੀ।
ਤੇ ਪਸ਼ੂ ਅੱਜ ਕਿੰਨੇ ਵਿਕਾਊ ਆਪਣੇ ਕੋਲ?
ਤਿੰਨ ਸੂਈਆਂ ਨੇ, ਜਿਹਦੇ 'ਚ ਇੱਕ ਨੀਲੀ ਦੀ ਆ ਤੇ ਦੋ ਮੋਹਰਾ ਦੀਆਂ ਨੇ, ਇੱਕ ਬੂਰੀ ਨੀਲੀ ਆ ਗੱਭਣ।
ਹਾਂ ਹਾਂਜੀ, ਠੀਕ ਹੈ ਜੀ। ਲਓ ਜੀ, ਚਾਰ ਪਸ਼ੂ ਆ, ਤਿੰਨ ਮੱਝਾਂ ਫਿਰ ਸੂਈਆਂ?
ਹਾਂ, ਤਿੰਨ ਸੂਈਆਂ ਸਵਾਈਆਂ ਨੇ, ਇੱਕ ਗੱਭਣ ਆ।
ਹਾਂ, ਠੀਕ ਆ। ਤੇ ਇੱਕ ਗੱਭਣ ਆ, ਬੂਰੀ ਨੀਲੀ ਰਾਵੀ ਦੀ ਜਿਹੜੀ ਆ ਦੋਸਤੋ ਪਹਿਲੇ ਨੰਬਰ ਤੇ ਆਪਾਂ ਬਿਲਕੁਲ ਦਿਖਾਵਾਂਗੇ ਤੁਹਾਨੂੰ, ਇਹਦੀ ਡਿਟੇਲ ਇੱਕ ਵਾਰੀ ਸਾਂਝੀ ਕਰਾਂਗੇ। ਤੇ ਹੋਰ ਕਿਵੇਂ ਅੱਜ ਮੁੱਲ ਫਿਰ ਰੇਟ ਰੂਟ ਕਿਵੇਂ ਪਈ ਰਹਿਣਗੇ?
ਸੰਧੂ ਸਾਹਿਬ, ਮੁੱਲ ਜਾਇਜ਼ ਹੀ ਨੇ ਬਿਲਕੁਲ।
ਅੱਛਾ ਜੀ।
ਤਾਂ ਕੱਤੇ ਕੱਲ ਨੂੰ ਸਟਾਰਟ ਹੋ ਜਾਣਾ, ਦੀਵਾਲੀ ਆ ਰਹੀ ਆ।
ਹਾਂ,
ਐਤਕੀ ਇਰਾਦਾ ਕਿ ਪੂਰਾ ਮਹੀਨਾ ਦੀਵਾਲੀ ਆਫਰ ਹੀ ਚੱਲੇ, ਪੂਰਾ ਮਹੀਨਾ ਸੇਵਾ ਕਰ ਲਈਏ, ਸਾਲ 'ਚ ਇੱਕ ਵਾਰੀ ਆਈਆਂ ਗਈਆਂ
ਆਫਰ ਚਲਾਈਏ ਪੂਰਾ ਮਹੀਨਾ ਹੀ। ਅੱਛਾ ਜੀ। ਹਾਂ ਵੀ ਆਈ ਗਈ ਦੱਸ ਦੇਣੀ ਆ ਵੀ ਕਿੰਨੇ ਦੀ ਆਈ ਹੈ ਤੇ ਕਿੰਨੇ ਦੀ ਦੇਣੀ ਆ।
ਆਈ ਗਈ ਦੱਸ ਕੇ ਬਸ ਥੋੜਾ ਬਹੁਤਾ ਕਿੰਨੇ ਦੀ ਦੇਣੀ ਆ, ਬਸ ਥੋੜਾ ਮੰਗ ਕੇ ਨਫਾ ਲੈ ਲੈਣਾ ਆਪਾਂ ਜਿਹੜਾ।
ਲੈ ਵੀ। ਅੱਛਾ ਜੀ।
ਫਤਿਹ ਭਾਊ ਹੁੰਦਾ ਸੀਗਾ, ਚਲੋ ਵਿਚਾਰੇ ਇਸ ਦੁਨੀਆ ਤੇ ਨਹੀਂ ਰਹੇ ਤਾਂ ਬਹੁਤ ਮਾੜੀ ਗੱਲ ਹੋਈ ਆ।
ਹਾਂ ਹੂੰ ਹਾਂ
ਤਾਂ ਉਹਨਾਂ ਦਾ ਵਿਚਾਰ ਹੁੰਦਾ ਸੀ ਕਿ ਦੱਸ ਕੇ ਲੈ ਲਓ, ਪਰ ਭੈਣ ਭਰਾਵਾਂ ਨੂੰ ਹੀ ਬੇਨਤੀ ਆ ਕਿ ਜੋ ਅਸੀਂ ਦੱਸਾਂਗੇ ਉਹ ਸਾਡਾ ਪੈਸਾ ਲੱਗਾ ਹੁੰਦਾ ਵਾ, ਉਹਦੇ ਤੇ ਜਿਹੜਾ ਅਸੀਂ ਮਾਰਜਨ ਆਪਦਾ ਪ੍ਰੋਫਿਟ ਰੱਖ ਕੇ ਜ਼ਰੂਰ ਮੰਗ ਕੇ ਲੈ ਲਾਂਗੇ।
ਹਾਂ, ਬਿਲਕੁਲ ਬਿਲਕੁਲ
ਪਰ ਤੁਹਾਨੂੰ ਵੀ ਉਸ ਚੀਜ਼ ਤੇ ਯਕੀਨ ਕਰਨਾ ਪਊਗਾ ਕਿ ਜਿਹੜਾ ਅਸੀਂ ਪਸ਼ੂ ਖਰੀਦਿਆ ਵਾਕਈ ਅਸੀਂ ਓਨੇ ਦਾ ਖਰੀਦਿਆ ਵਾ।
ਸਹੀ ਹੈ ਜੀ। ਲਓ ਵੀ ਦੋਸਤੋ, ਬਾਕੀ ਥੋੜਾ ਬਹੁਤਾ ਜਲ ਪਾਣੀ ਵੀਰਾਂ ਦਾ ਵੀ ਹਰਵੇਲ ਸਿੰਘ ਕਹਿੰਦਾ ਵੀ ਆਈ ਗਈ ਤੁਹਾਨੂੰ ਬਿਲਕੁਲ ਦੱਸ ਕੇ ਉਹਨਾਂ ਕੀ ਮਾਰਜਨ ਰੱਖ ਕੇ ਸੇਲ ਕਰਾਂਗੇ ਵੀ ਕਿਸੇ ਵੀਰ ਨੂੰ।
ਤੇ ਰਹੂਗਾ ਪੂਰਾ ਇੱਕ ਮਹੀਨਾ, ਪੂਰਾ ਕੱਤੇ ਦਾ ਮਹੀਨਾ, ਜਿੰਨੇ ਵੀ ਪਸ਼ੂ ਆਉਣਗੇ ਸਾਰੇ ਆਈਆਂ ਗਈਆਂ ਦੱਸ ਕੇ ਹੀ ਆਪਾਂ ਯਾਨੀ ਕਿ ਪ੍ਰੋਫਿਟ ਲਵਾਂਗੇ।
ਹਾਂ ਹੂੰ ਹੂੰ ਸੇਲ ਠੀਕ ਹੈ ਜੀ। ਚਲੋ ਕਰੀਏ ਸ਼ੁਰੂਆਤ ਬਾਈ। ਹਰਵੇਲ ਬਾਈ, ਪਹਿਲੇ ਨੰਬਰ ਤੋਂ ਇੱਥੋਂ ਪੂਰੀ ਨੀਲੀ ਰਾਵੀ ਤੋਂ ਸਟਾਰਟ ਕਰ ਲਈਏ।
ਬਿਲਕੁਲ ਜੀ।
ਕੀ ਜਾਏ ਪੂਰੀ ਡਿਟੇਲ ਇਹਦੀ? ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਸੰਧੂ ਸਾਹਿਬ, ਇਹਨੇ ਦੂਜੇ ਸੂਏ ਝੋਟੀ ਨੇ ਸੂਣਾ ਵਾ, ਤਾਂ ਚੰਗੀ ਆ, ਕਰੀਬ ਜਿਹੜਾ ਮਿਲਕ ਤਕਰੀਬਨ 11-12 ਲੀਟਰ ਦੀ ਚੁਆਈ ਨਾਰਮਲ ਕਰਾਊਗੀ।
ਅੱਛਾ ਜੀ, ਠੀਕ ਹੈ ਜੀ।
ਤੇ ਗੱਭਣਿਆ ਹਜੇ ਹਫਤਾ ਇੱਕ ਲੈ ਕੇ ਜਾਂਦੀ ਆ ਹੋਰ।
ਲਓ ਵੀ ਦੋਸਤੋ, ਕਰੋ ਚੈੱਕ, ਇੱਕ ਹਫਤਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਨੀਲੀ ਰਾਵੀ ਆ ਬੂਰੀ, ਠੀਕ ਹੈ ਜੀ।
ਤੇ ਇੱਕ ਹਫ਼ਤੇ ਦਾ ਸਮਾਂ ਬਾਕੀ, ਦੂਜਾ ਸੂਆ ਸੂਣਾ, ਠੀਕ ਆ। ਕੋਈ 10 12 12 ਲੀਟਰ ਦੇ ਵੀਰਾਂ ਦਾ ਵੀ ਮਿਲਕ ਦੀ ਕਪੈਸਿਟੀ ਰਹੂਗੀ ਇਹਦੀ। ਬਾਕੀ ਕਾਫੀ ਸੋਹਣੀ ਆ, ਲਾਲ ਬੂਰੀ, ਠੀਕ ਆ ਜੀ, ਬਿਲਕੁਲ ਕੰਬਲੀ ਉੱਪਰੋਂ ਜਿਹੜੀ ਵੇਖੀਏ ਗੋਲਡਨ, ਠੀਕ ਆ ਜੀ।
ਉੱਥੇ ਖੇਡ ਲਓ।
ਵਾਲ ਬੁਲ ਹੇਅਰ ਪੂਰੇ ਗੋਲਡਨ।
ਬਿਲਕੁਲ ਗੋਲਡਨ ਆ ਸੰਧੂ ਸਾਹਿਬ, ਬਿਲਕੁਲ ਨੀਲੀ ਅੱਖ,
ਆਹ ਦੇਖੋ ਜੀ, ਠੀਕ ਆ, ਬਿਲਕੁਲ ਬਿੱਲੀ ਮਣਕਣੀ ਅੱਖ ਦੋਸਤੋ, ਨੀਲੀਆਂ ਅੱਖਾਂ ਨੇ, ਚਾਰੇ ਪੈਰ ਧੋਤੇ। ਸੋ ਬੂਰੀ niliravi ਦੇ ਵਿੱਚ ਦੋਸਤੋ ਬਹੁਤ ਸੋਹਣਾ ਨਗੀਨਾ, ਠੀਕ ਆ। ਆਹ ਦੇਖੋ,
ਤਿੱਪਣ ਤਾਪਣ ਬਹੁਤ ਵਧੀਆ ਸੰਧੂ ਸਾਹਿਬ,
ਠੀਕ ਆ ਜੀ। ਸੋ ਅਡਰ ਕੁਆਲਿਟੀ ਇੱਕ ਵਾਰੀ ਆਹ ਦੇਖੋ, ਇੱਕ ਹਫਤਾ ਹਜੇ ਸਮਾਂ ਬਾਕੀ ਆ। ਸੋ ਬਾਕੀ ਚਾਰ ਥਣ, ਚਾਰੇ ਥਣਾਂ ਦੀ ਸਪੇਸ ਜਿਹੜੀ ਆ ਅਗਲੇ ਪਿਛਲੇ ਥਣਾਂ ਦੀ ਵਧੀਆ ਹੈਗੀ ਆ, ਠੀਕ ਆ ਜੀ। ਤੇ ਲੰਬਾਈ ਦੇ ਵਿੱਚ ਬਿਲਕੁਲ ਲੰਬਾ ਥਣ ਤੇ
ਬਹੁਤ ਵਧੀਆ ਸੰਧੂ ਸਾਹਿਬ, ਪੋਲੀ ਆ, ਭਾਰੀ ਬੋਡੀ ਦੀ ਆ।
ਹਾਂ
ਚੰਗੇ ਬੱਚੇ ਜਿਹੜੇ ਆਪਾਂ ਨੀਲੀ ਦੇ ਅੱਗੋਂ ਲੈ ਸਕਦੇ ਆ।
ਲੈ ਸਕਦੇ ਆ ਬਿਲਕੁਲ।
ਤੇ ਬਹੁਤ ਵਧੀਆ ਮੱਝ ਦਾ ਸੰਧੂ ਸਾਹਿਬ ਮੁੱਲ ਕਰਨ ਨੂੰ ਭਾਵੇਂ 70 75 ਜਿੱਥੇ ਮਰਜ਼ੀ ਵੇਚ ਦਈਏ।
ਹਰਵੇਲ ਮੱਝ ਚੰਗੀ ਆ ਵੀਰ ਬੂਰੀ, ਤੇ ਕੀ ਮੁੱਲ ਰਹੂਗਾ ਇਹਦਾ? ਹਾਂਜੀ,
ਸੰਧੂ ਸਾਹਿਬ 61,000 ਦੀ ਮੱਝ ਆਈ ਆ, ਇਹ 3000 ਨਫੇ ਨਾਲ ਆਪਾਂ ਮੱਝ ਦੇਵਾਂਗੇ, 64,000 ਦੀ।
ਹਾਂ ਹਾਂ ਹਾਂ, ਅੱਛਾ ਜੀ, ਠੀਕ।
ਹਾਂਜੀ, 61 ਦੀ ਆਪਾਂ ਨੂੰ ਆਈ ਆ, 64,000 ਦੀ ਆਪਾਂ ਦੇਵਾਂਗੇ 3000 ਨਫੇ ਨਾਲ।
61 ਦੀ ਆਪਾਂ ਨੂੰ ਆਈ ਆ। ਹਾਂ, 64 ਦੀ।
ਉਹਦੇ ਚੋਂ ਵੀ ਆਪਾਂ ਕੋਈ 100 200 ਛੋੜ ਕਰਾਂਗੇ।
ਲਓ ਜੀ, 64,000 ਦੇ ਵਿੱਚੋਂ ਦੋਸਤੋ ਕੋਈ 100 200 ਵੀਰਾਂ ਦਾ ਵੀ ਇੱਧਰ ਉੱਧਰ ਕੋਈ ਮਾਣ ਤਾਣ ਜਿਹੜਾ ਉਹ ਕਰ ਦਿਆਂਗੇ, ਠੀਕ ਆ। ਤੇ ਮੱਝ ਤੁਸੀਂ ਦੇਖ ਲਈ ਆ ਪੂਰੀ, ਹਫਤਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ, ਠੀਕ ਹੈ। ਆਹ ਦੇਖੋ ਜੀ, ਠੀਕ ਆ। ਲਿਆਓ ਜੀ ਅੱਗੇ ਹਰਵੇਲ ਭਾਈ, ਅਗਲੀ ਮੱਝ ਆਪਣੇ ਕੋਲ ਆ ਗਈ।
ਬਿਲਕੁਲ ਸੰਧੂ ਸਾਹਿਬ, ਇਹ ਵੀ ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ, ਬਹੁਤ ਕੱਦ ਬੁੱਤ ਆ, ਹਰਿਆਣੇ ਦੀ ਆ, ਚੰਗਾ ਲੇਵਾ ਵਾ, ਚਵਾ ਚੂ ਬਹੁਤ ਵਧੀਆ
ਇਹ ਕਿੰਨਵੇਂ ਸੂਏ ਸੂਈ ਹੈ ਜੀ? ਲਓ, ਹਾਂ, ਦੂਸਰਾ ਸੂਆ ਜਿਹੜਾ ਦੋਸਤੋ ਸੂਈ ਹੈ, ਠੀਕ ਆ।
ਸੂਈ ਆ।
ਤੇ ਬੱਚਾ ਕੀ ਮਗਰ?
ਪਰ ਸੰਧੂ ਸਾਹਿਬ ਸਾਂਭ ਖੁਣੋਂ ਗਈ ਆ।
ਨਾ ਲਓ ਜੀ,
ਲੈ ਗੁਰਪ੍ਰੀਤ ਬੱਚਾ ਖਿੱਚ ਲਿਆ,
ਠੀਕ ਹੈ ਜੀ। ਕੱਦ ਵੇਖੋ ਦੋਸਤੋ, ਕੱਦ ਫੁੱਲ ਵੱਡੀ ਹਾਈਟ ਦੇ ਵਿੱਚ ਆ। ਆਹ ਵੇਖੋ, ਪੂਰਾ ਵੱਡਾ ਕੱਦ ਕਾਠ, ਮਗਰ ਬੱਚਾ ਕੱਟਾ ਹੈ, ਮੇਲ ਕਾਫ ਆ।
ਕੱਟਾ ਏ।
ਕਿੰਨੇ ਦਿਨਾਂ ਦੀ ਸੂਈ ਦੱਸਿਆ ਜੀ?
ਇਹ ਸੰਧੂ ਸਾਹਿਬ ਕੋਈ ਅੱਜ 4-5 ਦਿਨ ਦੀ ਸੂਈ ਆ, ਹਫਤੇ ਤੋਂ ਅੰਦਰ ਹੀ ਆ।
ਲਓ ਜੀ, 4-5 ਦਿਨਾਂ ਦੀ, ਇੱਕ ਹਫ਼ਤੇ ਦੀ ਦੋਸਤੋ ਸੂਈ ਆ।
ਚੋਣ ਬਹੁਤ ਵਧੀਆ।
ਤੇ ਮੱਝ ਵੇਖੋ ਤੁਸੀਂ, ਠੀਕ ਹੈ।
ਲਾ ਲਾ ਬੱਚਾ ਮੜਿਆ, ਫੁੱਲ ਹਾਈਟ ਹਰਿਆਣੇ ਦੀ ਝੋਟੀ, ਬਸ ਸਾਂਭੀ ਨਹੀਂ ਕਿਸੇ ਨੇ।
ਹਾਂ,
ਆਹ ਦੇਖੋ ਜੀ, ਧਾਰਾ ਮਰਾ ਦਈਏ ਆਪਾਂ। ਚੋਣ ਬਹੁਤ ਵਧੀਆ, ਭੋਲੀ, ਫਿਰ ਠੰਡੀ ਸੀਲ ਆ।
ਆਹ ਲਓ ਜੀ, ਠੀਕ ਆ। ਤੇ ਹੁਣ ਦੁੱਧ ਕਿੰਨਾ ਬਈ ਇਹਦੇ ਹਫ਼ਤੇ ਦੀ ਸੂਈ ਦੇ ਥੱਲੇ ਦੁੱਧ ਕਿੰਨਾ ਗਿਆ?
ਹਫਤੇ ਦੀ ਸੂਈ ਸੰਧੂ ਸਾਹਿਬ, ਹੁਣ ਤਾਂ ਦੁੱਧ ਜਿਹੜਾ ਇਹਦੇ ਥੱਲੇ ਕੋਈ 7-8 ਲੀਟਰ ਹੀ ਹੋਊਗਾ, ਦੁੱਧ ਚਵਾਊਗੀ ਕੋਈ 12 ਦੇ ਲਗਭਗ।
ਹਾਂ, ਠੀਕ ਹੈ ਜੀ।
8 ਲੀਟਰ ਹੁਣ ਦੁੱਧ ਮੌਜੂਦ ਆ, ਮਗਰ ਮੇਲ ਕਾਫ, ਸੂਆ ਦੂਜਾ ਦੱਸਿਆ, ਠੀਕ ਆ।
ਬਾਕੀ ਚਵਾਈ ਕਰਾ ਦੂਗੀ 12 ਲੀਟਰ ਦੀ।
ਤੇ ਚਵਾਈ ਬਾਈ ਜਾਂਦਾ ਵੀ ਕਰਾ ਦੂਗੀ 10 11 ਤੋਂ ਤਾਂ ਜਿਹੜਾ ਦੋਸਤੋ 11 12 ਲੀਟਰ ਜਿਹੜੀ ਆ ਚਵਾਈ ਕਰਾ ਦੂਗੀ, ਠੀਕ ਆ। ਬਾਕੀ ਹੁਣ ਮੌਕੇ ਤੇ ਜਿਹੜਾ ਮੌਜੂਦ ਹੈ ਉਹ 8 ਆ, ਠੀਕ ਆ। ਚੋ ਕੇ ਪਸਮਾ ਕੇ ਤਸੱਲੀ ਕਰ ਸਕਦਾ ਕੋਈ ਵੀਰ ਘਰ ਵਿਜ਼ਿਟ ਕਰਕੇ, ਠੀਕ ਆ। ਕੱਦ ਕਾਠ ਦੀ ਚੰਗੀ ਆ, ਵੱਡੇ ਕੱਦ ਕਾਠ ਦੀ ਆ, ਸਰੀਰਕ ਬਣਤਰ ਜਿਹੜੀ ਆ ਵੱਡੀ ਆ।
ਵਧੀਆ ਕਰ
ਜਿਹੜਾ ਕੋਈ ਚੰਗਾ ਹੱਥ ਹੁੱਥ ਫੇਰ ਲੂਗਾ ਦੋਸਤੋ, ਸੋਹਣੀ ਸੇਵਾ ਕਰ ਲੂਗਾ, ਭਰ ਜੂਗੀ ਮੱਝ, ਠੀਕ ਆ।
ਸੋਹਣੀ ਸੇਵਾ ਕਰ ਲਓ ਸੰਧੂ ਸਾਹਿਬ ਤੇ ਫੁੱਲ ਭਰ ਜੂਗੀ ਮੱਝ।
ਠੀਕ, ਇਹਦਾ ਮੁੱਲ ਫਿਰ ਕੀ ਕਰਾਂਗੇ ਅੱਜ ਲੈਣ ਦੇਣ?
ਸੰਧੂ ਸਾਹਿਬ ਇਹ 500 ਘੱਟ 60,000 ਦੀ ਆਈ, 59,500 ਦੀ ਆਪਾਂ ਨੂੰ ਆਈ ਆ।
ਹਾਂਜੀ,
ਤਾਂ ਬਾਕੀ ਸੰਧੂ ਸਾਹਿਬ ਇਹ ਆਪਾਂ 2,500 ਨਾਲ ਮੱਝ ਦੇਵਾਂਗੇ, ਇਹ 62,000 ਦੀ ਦੇ ਦਾਂਗੇ।
2,500 ਨਾਲ 62 ਦੀ, ਠੀਕ ਆ ਜੀ। 62,000 ਦੀ ਜਿਹੜੀ ਦੋਸਤੋ ਇਹ ਲੈ ਦੀ ਹੋ ਜੂਗੀ, ਠੀਕ ਆ। ਮੁੱਲ ਜਿਹੜਾ 62,000 ਹਾਂ ਨਾ ਜਿਹੜੀ ਉਹਦੇ 'ਚ ਕੋਈ ਮਾਨਤਾਨ ਕੋਈ ਹੋਈ ਗੁੰਜਾਇਸ਼ 'ਚ ਜ਼ਰੂਰ ਹੋ ਜਾਊਗਾ। ਇਸ ਤੋਂ ਬਾਅਦ ਅਗਲੀ ਇੱਕ ਹੋਰ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਬੱਚਾ ਨਾਲ। ਸੂਆ ਪੁੱਛ ਲੈਂਦੇ ਆ ਪੂਰੀ ਡਿਟੇਲ। ਇਹਦਾ ਸੂਆ ਦੱਸ ਦਿਓ ਵੀ ਹਰਵੇਲ ਕਿੰਨਵਾਂ ਸੂਈ?
ਸੰਧੂ ਸਾਹਿਬ ਨੀਲੀ, ਇਹ ਸੰਧੂ ਸਾਹਿਬ ਤੀਜਾ ਸੂਆ ਸੂਈ ਆ, ਨੀਲੀ ਦੀ ਆ, ਪਿੱਛੇ ਮੇਲ ਕਾਫ ਆ।
ਠੀਕ ਆ ਜੀ, ਤੀਜਾ ਸੂਆ, ਮੇਲ ਕਾਫ ਹੈ ਮਗਰ, ਠੀਕ ਆ। ਤੇ ਦਿਨ ਇਹਨੂੰ ਕਿੰਨੇ ਕੁ ਹੋ ਗਏ?
ਇਹਨੂੰ ਅੱਜ ਕੋਈ ਹਫਤਾ ਲਗਭਗ।
ਅੱਗੇ ਅੱਗੇ ਲਾ ਲਓ ਬੱਚੇ ਨੂੰ, ਅੱਗੇ ਲਾ ਲਓ, ਤੁਰ ਪਊਗੀ, ਕੋਈ ਗੱਲ ਨੀ। ਬੱਚੇ ਦਾ ਕਰਦੀ ਹੈ।
ਲੈ ਆਓ ਬੱਚਾ ਅੱਗੇ।
ਆ ਲਓ ਜੀ, ਆ ਲਓ ਜੀ।
ਬਹੁਤ ਸੋਹਣੀ ਆ, ਨੀਲੀ ਦੀ ਆ,
ਹਾਂ ਲਓ ਜੀ, ਇੱਕ ਹਫ਼ਤੇ ਦੀ ਦੋਸਤੋ ਸੂਈ ਆ, ਠੀਕ ਆ ਜੀ। ਆ ਲਓ,
ਚੰਗਾ ਪਿੱਠ ਪੂੜਾ, ਚੰਗੀ ਹਾਈਟ ਆ ਝੋਟੀ ਦੀ
ਹਾਂ ਬਿਲਕੁਲ ਬੈਕ ਸਾਈਡ ਨੂੰ ਸਿੰਗ ਆ ਦੋਸਤੋ, ਜਿਵੇਂ ਠੀਕ ਆ ਢਾਕ ਤਲਵਾਰੇ ਸਿੰਗ ਹੁੰਦੇ ਆ, ਬਿਲਕੁਲ ਬੈਕ ਸਾਈਡ ਨੂੰ ਆ।
ਤੇ
ਤੇ ਫੇਸ ਕੁਆਲਿਟੀ ਵੇਖੋ, ਇੱਕ ਪਾਸੇ ਨੂੰ ਟੇਢਾ ਕੱਟ ਜਿਹੜਾ ਆਉਂਦਾ ਟੁੱਟ ਜਾਂਦਾ, ਠੀਕ ਆ। ਅੱਖ ਬਿੱਲੀ ਮਣਕੀ ਤੇ ਬਿਲਕੁਲ ਚੌਰਸ ਲੇਵਾ, ਲੇਵਾ ਆਰਡਰ ਜਿਹੜਾ ਤੁਹਾਨੂੰ ਦਿਖਾਵਾਂਗੇ ਤਸੱਲੀ ਦੇ ਨਾਲ, ਕਸਮੇ ਲੇਵੇ ਦੀ ਆ, ਚੌਰਸ ਲੇਵਾ।
ਚੰਗੇ ਲੇਵੇ ਦੀ ਆ। ਇੱਕ ਵਾਰ ਚੈੱਕ ਕਰੋ ਥਣ।
ਹਾਂ
ਸੰਧੂ ਸਾਹਿਬ ਇੱਕ ਗੱਲ ਹੈਗੀ, ਪਸ਼ੂ ਤਿੰਨੇ ਹੀ ਬੜੇ ਠੰਡੇ ਸੀਲ ਆ।
ਆਹ ਤਾਂ ਵੇਖੋ ਬਿਲਕੁਲ ਬੱਚਾ ਵੀ ਨਹੀਂ ਜਿੱਦਾਂ ਲਾਇਆ ਤੇ ਫਿਰ ਵੀ ਜਿਹੜਾ ਦੋਸਤੋ ਆ ਥੋੜਾ ਹਰਵੇਲ ਤੋਰਿਆ ਚਲੋ ਮੈਂ ਆਹ ਕਰੋ ਚੈੱਕ ਜੀ।
ਬਿਲਕੁਲ
ਸੂਆ ਦੂਜਾ, ਠੀਕ ਆ ਜੀ। ਤੇ ਹੁਣ ਹਰਵੇਲ ਕਿੰਨਾ 8-9 ਕਿਲੋ ਹੈਗਾ?
8-9 ਕਿਲੋ ਸੰਧੂ ਸਾਹਿਬ ਇਹਦੇ ਥੱਲੇ ਆ। ਸੰਧੂ ਸਾਹਿਬ ਜਿੰਨੇ ਵੀ ਪਸ਼ੂ ਆ ਸਾਰੇ 10 ਤੋਂ ਬਾਹਰ ਚੱਲਣ ਵਾਲੇ ਆ।
ਠੀਕ ਹੈ, ਹਾਂ
ਹੁਣ ਤਾਂ ਕਿਸੇ ਥੱਲੇ 2 ਕਿਲੋ ਵੱਧ, ਕਿਸੇ ਥੱਲੇ ਘੱਟ ਆ।
ਠੀਕ ਹੈ ਜੀ। ਲਓ ਵੀ 8 9 9 ਹੁਣ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਆ, ਮਗਰ ਮੇਲ ਕਾਫ ਕੱਟਾ ਇਹਦੇ ਥੱਲੇ, ਤੇ ਕੋਈ ਵੀਰ ਤਸੱਲੀ ਕਰ ਸਕਦਾ ਚੋ ਕੇ, ਠੀਕ ਆ ਜੀ। ਸੱਜਰ ਸੂਈ ਆ, 10 ਤੋਂ ਬਾਹਰ ਚੱਲੂਗੀ, ਬਾਕੀ ਚੰਗੀ ਸੇਵਾ ਤੇ। ਆ ਲਓ।
ਲਓ ਜੀ। ਓਏ, ਅੱਛਾ
ਇਹ ਸੰਧੂ ਸਾਹਿਬ ਆਪਣੀ 60,000 ਦੀ ਖਰੀਦ ਆ,
ਆ
ਤਾਂ ਇਹ ਆਪਾਂ 63,000 ਦੀ ਦੇਵਾਂਗੇ।
63 ਦੀ।
ਬਿਲਕੁਲ,
ਠੀਕ ਹੈ ਜੀ। 63,000 ਦੀ ਜਿਹੜੀ ਹੈ ਦੋਸਤੋ ਇਹ ਹਾਂ ਨਾ ਹੈਗੀ ਆ, ਜੈਸ ਨੋ 63,000 ਦੀ ਆ। ਠੀਕ ਆ, ਬਾਕੀ ਉਹਨਾਂ ਉਹਨਾਂ ਮਾਰਜਨ ਰੱਖ ਕੇ ਬਾਈ ਜਾਂਦਾ ਵੀ ਆਪਾਂ ਦੇ ਦਾਂਗੇ। ਠੀਕ ਆ, ਲੈ ਦੇ ਤਾਂਹੀਓ ਜਿਹੜੀ ਆ ਦੋਸਤੋ ਆਈ ਗਈ ਤੁਹਾਨੂੰ ਦੱਸੀ ਜਾਂਦੇ ਨੇ ਨਾਲੋਂ ਨਾਲ ਵੀ ਇੰਨਾ ਕੁ ਮਾਰਜਨ ਹੈਗਾ ਉੱਤੇ। ਠੀਕ ਆ, ਸੋ
ਕਿਉਂਕਿ ਸੰਧੂ ਸਾਹਿਬ ਦੁਕਾਨ ਆ, ਇੰਨਾ ਕੁ ਤਾਂ ਪ੍ਰੋਫਿਟ ਜਿਹੜਾ ਬਣਦਾ ਵਾ, ਕਿਉਂਕਿ ਕੋਈ 5 ਦਿਨ ਤੋਂ ਲਿਆ ਕੇ ਬੱਧੀ, ਕੋਈ 8 ਤੋਂ, ਕੋਈ 2 ਦਿਨ ਤੋਂ, ਕਿਉਂਕਿ ਇਹਨਾਂ ਦੇ ਬਿਲਕੁਲ ਜੀ ਇਹਨਾਂ ਦੇ ਖਰਚੇ ਵੀ ਆਉਂਦੇ ਆ।
ਬਿਲਕੁਲ ਜੀ ਬਿਲਕੁਲ। ਨਹੀਂ, ਜਾਇਜ਼ ਲੈਣ ਦਾ ਕੋਈ ਹਰਜ ਨਹੀਂ ਹੈਗਾ ਜੀ, ਹੈ ਨਾ। ਬਿਲਕੁਲ ਆਉਂਦੇ ਆ ਜੀ, ਜਿੱਥੋਂ ਅਕਸਰ ਪਸ਼ੂ ਆਉਂਦਾ ਤੁਰਦਾ। ਠੀਕ ਆ ਜੀ, ਕਿਉਂ ਟਰਾਂਸਪੋਰਟ ਦਾ ਸਾਰੇ ਚੀਜ਼ਾਂ ਦਾ ਖਰਚੇ ਆਉਂਦੇ ਆ। ਆਹ ਮੱਝ ਆਪਣੇ ਕੋਲ ਆ ਗਈ ਵੀ ਸੂਈ ਏ।
ਇਹ ਵੀ ਸੰਧੂ ਸਾਹਿਬ ਸੂਈ ਆ, ਦੂਜੇ ਸੂਏ ਝੋਟੀ ਸੂਈ ਆ।
ਅੱਛਾ ਹਾਂਜੀ।
ਸੂਈ ਨੂੰ ਅੱਜ ਇਹਨੂੰ ਵੀ 4-5 ਦਿਨ ਹੋ ਗਏ।
ਲਓ ਵੀ ਦੋਸਤੋ, ਠੀਕ ਆ, 4-5 ਕੁ ਦਿਨਾਂ ਦੀ ਸੂਈ ਆ। ਮਗਰ ਕੱਟੀ ਇਹਦੇ ਕੱਟਾ, ਮੇਲ ਕਾਫ ਆ ਲਓ।
ਕੱਟਾ ਜੀ।
ਠੀਕ ਆ, ਤੇ ਦੁੱਧ ਹੁਣ ਹਰਵੇਲ ਕਿੰਨਾ ਦੇ ਥੱਲੇ?
ਦੁੱਧ ਸੰਧੂ ਸਾਹਿਬ ਵੈਸੇ ਇਹ ਵੀ 10 ਤੋਂ ਬਾਹਰ ਹੀ ਚਵਾਊਗੀ, ਇਸ ਟਾਈਮ ਇਹਦੇ ਥੱਲੇ ਵੀ ਕੋਈ 7 7.5 ਲੀਟਰ ਹੀ ਹੋਊਗਾ।
ਅੱਛਾ ਜੀ, ਠੀਕ ਆ।
ਤੇ ਬਾਕੀ ਸੰਧੂ ਸਾਹਿਬ ਇਹਦਾ ਜਿਹੜਾ ਮੁੱਲ ਆ ਉਹ 58,000 ਰੁਪਏ ਦੀ ਆਪਾਂ ਲੈ ਦੇ ਕਰਾਂਗੇ, 55,000 ਦੀ ਆਪਣੀ ਖਰੀਦ ਆ।
ਠੀਕ ਆ ਜੀ। ਲਓ ਜੀ, 55,000 ਦੀ ਆਪਣੀ ਆਈ ਆ ਬਾਈਆਂ ਦਾ ਆਪਾਂ ਨੂੰ ਮੱਝ, ਤੇ 58,000 ਦੀ ਦੇ ਦਾਂਗੇ।
ਹਾਂਜੀ,
ਠੀਕ ਆ, ਤੇ ਚੌੜੇ ਸਰੀਰਕ ਢਾਂਚੇ ਦੀ ਆ, ਪਿੱਠ ਪੂੜਾ ਬਿਲਕੁਲ ਚੌੜਾ ਦੋਸਤੋ। ਠੀਕ ਆ, ਕਈ ਵਾਰ ਬਿਲਕੁਲ ਨਾਰਮਲ ਦਰਮਿਆਨੇ ਘਰੋਂ ਪਸ਼ੂ ਆਉਂਦੇ ਆ, ਸੇਵਾ ਸਾਂਭ ਘੱਟ ਹੁੰਦੀ ਆ,
ਬਹੁਤ ਵਧੀਆ ਪਿੱਠ ਪੂੜਾ ਸੰਧੂ ਸਾਹਿਬ, ਚਵਾਸ ਬਹੁਤ ਵਧੀਆ ਇਹਦਾ ਵੀ ਭੋਲਾ।
ਬਿਲਕੁਲ ਪਤਲੇ ਪਿੰਡੇ ਦੀ ਆ, ਥੱਲੇ ਮੇਲ ਕਾਫ।
ਸੰਧੂ ਸਾਹਿਬ ਮੈਂ ਵਾਰ-ਵਾਰ ਗੱਲ ਕਰਦਾ ਵੀ ਠੰਡੀਆਂ ਸਾਰੀਆਂ ਮੱਝਾਂ ਹੀ ਬੜੀਆਂ, ਜਿੱਥੇ ਮਰਜ਼ੀ ਵੇਖੋ ਆਪਾਂ ਬੱਚਾ ਲਾਇਆ ਛੱਡ ਤੇ
ਬਿਲਕੁਲ। ਆ ਲਓ,
ਚਵਾ ਸਾਰੀਆਂ ਦੇ ਬਹੁਤ ਵਧੀਆ।
ਹੁਣ ਦੁੱਧ ਦੇ 7 ਕਿਲੋ ਹੈਗਾ।
ਹਾਂ, 7-8 ਦੇ ਲਾਗੇ ਬੰਨੇ ਆ ਸੰਧੂ ਸਾਹਿਬ।
ਹਾਂ
ਇਹਦੀ ਚਮੜੀ ਸਕਿਨ ਵਾਈਜ਼ ਗੱਲ ਕਰੀਏ ਤਾਂ ਸਾਰੀਆਂ ਮੱਝਾਂ ਨਾਲ ਕੁਆਲਿਟੀ ਦੀ ਆ, ਤਾਂ ਲਿਸ਼ਕਾ ਪੂਰੀ।
ਬਿਲਕੁਲ ਜੀ। ਲਓ ਵੀ 7 ਕਿਲੋ ਦੁੱਧ ਜਿਹੜਾ ਦੋਸਤੋ ਬਿਲਕੁਲ ਹਾਜ਼ਰ ਹੈ। ਕੋਈ ਵੀਰ ਆਪਦੀ ਚਵਾਈ ਕਰ ਲੇ, ਇੱਕ ਟਾਈਮ ਦੋ ਟਾਈਮ ਕਰ ਲੇ। ਠੀਕ ਆ।
ਸੰਧੂ ਸਾਹਿਬ ਹੁਣ ਆਪਾਂ ਚਲੋ ਆਈਆਂ ਗਈਆਂ ਦੱਸਤੀਆਂ, ਹੁਣ ਬਾਹਲੇ ਭੈਣ ਭਰਾਵਾਂ ਕਹਿ ਦੇਣਾ ਯਾਰ 3000 ਰੁਪਈਆ ਇੰਨਾ ਪ੍ਰੋਫਿਟ ਇੰਨਾ ਮਾਰਜਨ, ਪਰ ਸੰਧੂ ਸਾਹਿਬ ਇਹਨਾਂ ਤੇ ਖਰਚੇ ਵੀ ਆਏ ਆ, ਕੋਈ ਕਿਰਾਇਆ ਵੀ ਪਿਆ, ਕਿਸੇ ਦਾ 500 ਪਿਆ, ਕਿਸੇ ਦਾ 400 ਪਿਆ, ਕੋਈ ਕਿਤੇ ਆਇਆ।
ਹਾਂ ਬਿਲਕੁਲ ਜੀ। ਨਾ ਕੋਈ ਕਿਤੋਂ ਆਇਆ ਪਸ਼ੂ, ਕੋਈ ਕਿਤੋਂ ਆਇਆ, ਇੱਕੋ ਘਰੋਂ ਤਾਂ ਆਈਆਂ ਨਹੀਂ ਆ।
ਤਾਂ ਜਿਹੜਾ ਅਸੀਂ ਆਪ ਖੁਦ ਆਪਦੇ ਮਤਲਬ ਜਦੋਂ ਪਸ਼ੂ ਖਰੀਦਣ ਗਏ, ਆਪਦੇ ਮੋਟਰਸਾਈਕਲ ਦਾ ਖਰਚਾ ਵੀ ਆ, ਉਹ ਸਾਰਾ ਕੁਛ ਇਹ 3000 ਦੇ ਵਿੱਚ ਹੀ ਆ।
ਹਾਂ ਹਾਂਜੀ ਦੋਸਤੋ, ਸੋ ਬਿਲਕੁਲ ਚਾਰ ਪਸ਼ੂ ਜਿਹੜੀ ਅੱਜ ਬਾਈ ਹਰਵੇਲ ਦੇ ਕੋਲ ਚਾਰ ਪਸ਼ੂ ਸੀ, ਚਾਰੇ ਤਿੰਨ ਪਸ਼ੂ ਸੂਏ ਨੇ, ਇੱਕ ਗੱਭਣ ਤੁਹਾਨੂੰ ਜਿਹੜੀ ਆ ਦੋਸਤੋ ਮੱਝ ਦਿਖਾਤੀ ਹੈ ਬੂਰੀ niliravi ਦੀ।
ਤਿੰਨਾਂ ਪਸ਼ੂਆਂ ਦੀ ਜਿਹੜੀ ਡਿਟੇਲ ਆ ਦੋਸਤੋ, ਸੂਈਆਂ ਸਵਾਈਆਂ ਦੀ ਵੀ ਤੁਹਾਡੇ ਨਾਲ ਸਾਂਝੀ ਕਰਤੀ ਆ। ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਵਾਜਬ ਰੇਟ ਆ ਦੋਸਤੋ। ਇਸੇ ਤਰ੍ਹਾਂ ਬਾਈ ਹਰਵੇਲ ਕਹਿੰਦਾ ਵੀ ਆਪਾਂ ਬਿਲਕੁਲ ਮਹੀਨਾ ਨਹੀਂ, ਚਲੋ ਹਰ ਵਾਰ ਦੀ ਗੱਲ ਕਰ ਲੈਂਦੇ, ਹਰ ਵਾਰ ਜਿਹੜੇ ਇੱਕ ਸਟਾਰਟ ਕੀਤਾ ਵੀਰ ਨੇ ਵੀ ਹਰ ਵਾਰ ਪਸ਼ੂ ਜਿਹੜੇ ਆ ਦੋਸਤੋ, ਪਹਿਲਾਂ ਵੀ ਚਲੋ ਪਸ਼ੂ ਜਿਹੋ ਜਿਹਾ ਪਸ਼ੂ ਹੁੰਦਾ ਉਹੋ ਜਿਹਾ ਰੇਟ ਭਾਅ ਪੜਤਾ ਜਿਹੜਾ ਦੋਸਤੋ ਹੁੰਦਾ। ਬਾਕੀ ਫਿਰ ਵੀ ਜਿੰਨੀ ਵੀ ਕੋਸ਼ਿਸ਼ ਹੋਊਗੀ ਬਿਲਕੁਲ ਜਾਇਜ਼ ਮਾਰਜਨ ਰੱਖ ਕੇ ਜਿਹੜਾ ਪਸ਼ੂ ਦਿੱਤਾ ਜਾਊਗਾ। ਸੋ ਸਾਰੇ ਵੀਰਾਂ ਨੂੰ, ਹੋਰਾਂ ਵੀਰਾਂ ਨੂੰ ਵੀ ਜਿਹੜੀ ਆ ਬੇਨਤੀ ਅਪੀਲ ਆ ਵੀ ਬਿਲਕੁਲ ਜਾਇਜ਼ ਜੈਨੂਅਨ ਰੇਟਾਂ ਦੇ ਉੱਪਰ ਹੀ ਪਸ਼ੂ ਦਿੱਤੇ ਜਾਣ, ਤਾਂ ਜੋ ਦੋਸਤੋ ਅੱਗੇ ਜਿਹੜਾ ਵੀਰ ਲੈ ਕੇ ਜਾਵੇ ਉਹਦੇ ਲਈ ਵੀ ਥੋੜਾ ਸੌਖਾ ਹੋਵੇ, ਠੀਕ ਆ। ਤੇ ਹਰਵੇਲ ਬਾਈ, ਹੋਰ ਕੁਝ ਕਹਿਣਾ? ਨੰਬਰ ਇੱਕ ਜ਼ਰੂਰ ਦੱਸਿਓ ਜੀ।
99063 82025, 9906382025।
ਠੀਕ ਹੈ ਜੀ।
ਹਾਂਜੀ,
ਸੋ ਦੋਸਤੋ, ਇਹ ਸਨ ਬਾਈ ਹਰਵੇਲ ਸਿੰਘ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।